ਸਾਡਾ ਭਰਾ ਮਰਿਆ, ਇਹਨਾਂ ਦਾ ਤਾਂ ਤਨੇਜਾ ਸਾਹਿਬ ਕੁੱਤਾ ਮਰ ਜਾਵੇ, ਇਹਨਾਂ ਨੇ ਤਾਂ ਫੋਨ ਤੇ ਕਰ ਲੈਣਾ, ਕਿਹੜਾ ਬੰਦਾ ਹੀ ਕੁੱਤਾ ਗੱਡੀ ਥੱਲੇ ਦੇ ਗਿਆ। ਇਹ ਤਾਂ ਸਾਡਾ ਬੰਦਾ ਮਰਿਆ 6 ਵਜੇ ਦਾ ਤੇ ਤਨੇਜਾ ਸਾਹਿਬ 6 ਵਜੇ ਦਾ ਮਰਿਆ। ਕੋਈ ਤਾਂ ਬੰਦੇ ਦਾ ਰਹਿਮ ਕਰਨਾ ਚਾਹੀਦਾ, ਗਰੀਬ ਬੰਦੇ ਦੇ ਨਾਲ ਤੁਰਨਾ ਚਾਹੀਦਾ। ਜੇ ਆਪਣੇ ਨਾਲ Punjab ਪੁਲਿਸ ਨਾ ਤੁਰੀ, ਆਪਣੇ ਨਾਲ ਆਮ ਜਨਤਾ ਹੈਗੀ ਏ, ਫਿਰ ਅਸੀਂ ਵਿਖਾਵਾਂਗੇ ਕੀ ਹੁੰਦੀ ਕਾਰ।
ਗੋਲਡੀ ਕਦਰ ਮਾਨ ਨਾਲ ਕਹਿ ਰਿਹਾ ਜੀ, ਮੈਂ ਉਹਨੂੰ ਕੁਝ ਗਲਤ ਨਹੀਂ ਕਹਿ ਰਿਹਾ। ਸਾਡਾ ਗੋਲਡੀ ਜਿਹਨੂੰ ਅਸੀਂ ਬਣਾਉਣ ਲੱਗਿਆ ਸ਼ਾਇਦ ਆਪਦੀਆਂ ਸੱਤ ਦਿਹਾੜੀਆਂ ਵੀ ਗਾਲੀਆਂ ਸੀ, ਸਾਡੇ ਕੋਲ ਨਹੀਂ ਆਇਆ।
21 ਮਿੰਟ ਦਾ ਟਾਈਮ ਦੇ ਗਏ ਨੇ, ਠੀਕ ਹੈ, 21 ਮਿੰਟ ਸਾਡਾ ਹੈ। ਫਿਰ ਅਸੀਂ ਆਪੇ ਬੰਦੇ ਚੱਕ ਕੇ ਅੱਗੇ ਲੈ ਆਵਾਂਗੇ, ਫਿਰ ਆਵੇ ਕਿਹੜੀ ਪੁਲਿਸ ਆਂਦੀ।
ਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਤੁਹਾਨੂੰ ਪੈਸੇ ਦੇ ਦਿੰਦੇ ਆ, ਰਾਜੀਨਾਮਾ ਕਰ ਲਓ। ਬਹਿ ਕੇ ਦੇ, ਇੰਨਾ ਨਹੀਂ ਮੈਨੂੰ ਪਤਾ ਜੀ, ਬਸ ਕਹਿੰਦੇ ਤੁਸੀਂ ਕਰ, ਮੈਂ ਗੱਲ ਹੀ ਨਹੀਂ ਕੋਈ ਕਰ ਰਿਹਾ ਜੀ, ਮੈਂ ਤਾਂ ਇਨਸਾਫ ਚਾਹਨਾ। ਮੇਰਾ ਭਰਾ ਗਿਆ, ਮੇਰੀ ਬਾਹਾਂ ਗਈਆਂ ਨੇ।
ਐਕਸੀਡੈਂਟ ਹੋਇਆ, ਇਹੋ ਗੱਡੀ ਨੇ ਮਾਰਿਆ, ਗੱਡੀ ਲੁਕੋ ਕੇ ਮਗਰ ਲਾਈ ਪਈ ਕਿ ਕਿਸ ਬੇਸ ਤੇ ਲਾਈ ਬਈ, ਗੱਡੀ ਨਾ ਸਾਹਮਣੇ ਲਿਆਈ।
ਸਾਡਾ ਭਰਾ ਨਹੀਂ ਮਰਿਆ, ਸਾਡਾ ਇੱਕ ਗਲੀ ਦਾ ਕੁੱਤਾ ਮਰਿਆ ਜਿਹਦੀ ਕੋਈ ਪੈਰਵਾਈ ਨਹੀਂ ਹੋ ਰਹੀ।
ਇਹੋ ਗੋਲਡੀ ਕੰਬੋਜ ਨਾਲ ਇਹੋ ਚੌਂਕ 'ਚ ਬੈਠੇ ਆ। ਸਾਰਿਆਂ ਨੂੰ ਯਾਦ ਹੋਣਾ ਹੈ ਜਦੋਂ ਗੋਲਡੀ ਕੰਬੋਜ ਨਾਲ ਆਪਾਂ ਇੱਥੇ ਬੈਠੇ ਸੀ। ਅੱਜ ਗੋਲਡੀ ਕੋਠੀ ਸ਼ਹਿਰੋਂ ਬਾਹਰ ਪਾ ਗਿਆ।
ਉਹਨੂੰ ਕਾਰ ਨਾਲ ਹੀ ਘਸੀਟਦਾ ਲਿਆਇਆ, ਘੱਟੋ ਘੱਟ 50-60 ਕਦਮ ਉਹਨੂੰ ਘਸੀਟਦਾ ਲਿਆਇਆ। ਅੱਗੇ ਇੱਕ ਹੋਟਲ ਸੀਗਾ, ਹੋਟਲ ਦੇ ਤੰਦੂਰ ਦੇ ਵਿੱਚ ਜਾ ਕੇ ਉਹਨੂੰ ਮਾਰਿਆ। ਉੱਥੋਂ ਗੱਡੀ ਓਵਰ ਹੋ ਕੇ ਐਂਗਲ ਦੇ ਵਿੱਚ ਜਾ ਕੇ ਵੱਜੀ ਏ। ਗੱਡੀ ਬਹੁਤ ਜ਼ਿਆਦਾ ਸਪੀਡ ਤੇ ਸੀ ਔਰ ਉਹਨੇ ਦਾਰੂ ਪੀਤੀ ਹੋਈ ਸੀ। ਅਸੀਂ ਤਾਂ ਉੱਥੇ ਮੈਂ ਹੈ ਨਹੀਂ ਸੀ, ਮੈਂ ਮੰਡੀ ਗਿਆ ਸੀਗਾ। ਉਹਨਾਂ ਨੇ ਉੱਥੋਂ ਚੱਕਿਆ ਮੌਕਾ ਪਾ ਕੇ ਤੇ ਮਿੱਡੇ ਦੇ ਹਸਪੀਟਲ ਬਾਹਰੋਂ ਛੱਡ ਕੇ ਭੱਜ ਗਏ ਨੇ। ਉਹਨਾਂ ਦੀ ਵੀਡੀਓ ਵੀ ਸਾਨੂੰ ਮਿਲੀ ਏ, ਵੀਡੀਓ ਦੇ ਵਿੱਚ ਵੀ ਹੈਗੇ ਨੇ।
ਕਿੰਨੇ ਲੋਕ ਸੀ?
ਤਿੰਨ ਲੋਕ ਹੈਗੇ ਸੀ ਜੀ, ਜਿਹਦੇ ਚੋਂ ਇੱਕ
ਹਸਪੀਟਲ ਦੇ ਵਿੱਚ ਭਰਤੀ ਨਹੀਂ ਕਰਵਾਇਆ?
ਹਸਪੀਟਲ ਇਹ ਪ੍ਰਾਈਵੇਟ ਲੈ ਗਏ ਆਪਦਾ ਬਚਾਅ ਕਰਨ ਦੇ ਮਾਰੇ, ਮਿੱਡੇ ਦੇ ਹਸਪੀਟਲ ਲੈ ਗਏ ਨੇ। ਤੇ ਉੱਥੇ ਉਹਨੂੰ ਹਸਪੀਟਲ ਦੇ ਬਾਹਰੋਂ ਹੀ ਜਿਹੜੇ ਮੁੰਡੇ ਵਿੱਚ ਕਾਰ ਚਲਾਉਣ ਵਾਲੇ ਸੀ, ਉਹ ਬਾਹਰੋਂ ਹੀ ਭੱਜ ਗਏ ਨੇ ਔਰ ਭੱਜਦਿਆਂ ਦੀ ਵੀ ਵੀਡੀਓ ਹੈਗੀ ਹੈ। ਹੁਣ ਪਰਿਵਾਰ ਵਾਲੇ ਵੀ ਸਾਡੀ ਕੋਈ ਗੱਲ ਨਹੀਂ ਸੁਣ ਰਹੇ। ਜਦੋਂ ਇੱਥੋਂ ਕੋਈ ਜਾਂਦਾ ਤਾਂ ਉਹਨਾਂ ਨੂੰ ਅੱਗੋਂ ਕਹਿੰਦੇ ਨੇ ਵੀ ਤੁਸੀਂ ਪਰਚਾ ਕਰਾ ਦਿਓ, ਅਸੀਂ ਆਪੇ ਜ਼ਮਾਨਤਾਂ ਕਰਾ ਲਾਂਗੇ। ਉਹ ਕੋਈ ਵੀ ਸਾਡੀ ਸੁਣਾਈ ਨਹੀਂ ਹੋ ਰਹੀ, ਕੋਈ ਮਤਲਬ ਪੁਲਿਸ ਵਾਲੇ।
ਪਰਿਵਾਰ ਵਾਲੇ?
ਦਸ਼ਮੇਸ਼ ਨਗਰੀ ਦੇ।
ਅੱਛਾ।
ਕੋਈ ਸੁਣਾਈ ਨਹੀਂ ਹੋ ਰਹੀ।
ਪਤਾ ਉਹਨਾਂ ਦਾ?
ਨਾਮ ਮੱਕੜ ਪਰਿਵਾਰ ਕਹਿੰਦੇ ਪਏ ਨੇ ਜੀ।
ਮੱਕੜ ਪਰਿਵਾਰ।
ਅੱਛਾ।
ਔਰ ਕੋਈ ਗੱਲ ਨਹੀਂ, ਕਹਿੰਦੇ ਵਕੀਲਾਂ ਦਾ ਪਰਿਵਾਰ ਹੈ ਜੀ, ਬਹੁਤ ਵੱਡਾ ਪਰਿਵਾਰ ਹੈ। ਔਰ ਅਸੀਂ ਇੱਕ ਰੇਹੜੀ ਵਾਲੇ ਹਾਂ, ਸਾਡੀ ਸੁਣਾਈ ਕਈ ਹੋਣੀ ਵੀ ਨਹੀਂ ਗੀ, ਕਿਉਂਕਿ ਸਵੇਰ ਦੇ ਬੈਠੇ ਹੋਏ ਆ, ਹੁਣ ਤੱਕ ਤਾਂ ਸਾਡੀ ਸੁਣਾਈ ਹੋ ਜਾਣੀ ਚਾਹੀਦੀ ਸੀ।
ਕਿੰਨੇ ਵਜੇ ਦਾ ਤੁਸੀਂ ਰੋਡ ਤੇ?
6:15 ਵਜੇ ਦਾ ਮਤਲਬ ਐਕਸੀਡੈਂਟ ਹੋਇਆ ਸੀ ਜੀ। ਪਹਿਲਾਂ ਸਾਨੂੰ ਥਾਣੇ ਬੁਲਾਇਆ ਗਿਆ, ਹਾਲਾਂਕਿ ਪੁਲਿਸ ਦਾ ਬਣਦਾ ਸੀ ਫਰਜ਼ ਵੀ ਉੱਥੇ ਆ ਕੇ ਹਸਪੀਟਲ ਲਿਖਦੇ, ਕਿਉਂਕਿ ਦਬਾਅ ਹੀ ਇੰਨੇ ਕੁ ਜ਼ਿਆਦਾ ਉੱਤੋਂ ਪਵਾ ਦਿੱਤੇ ਗਏ। ਸਾਡੀ ਕੋਈ ਸੁਣਾਈ ਨਹੀਂ ਹੋਈ। ਮੈਨੂੰ ਫੋਨ ਆਇਆ, ਕਹਿੰਦੇ ਜੀ ਤੁਸੀਂ ਥਾਣੇ ਆ ਕੇ ਬਿਆਨ ਲਿਖਾਓ।
ਅਸੀਂ ਥਾਣੇ ਗਏ, ਸਾਨੂੰ ਕਦੇ ਕੋਈ ਕਹਿੰਦਾ ਜੀ ਤੁਸੀਂ ਰਾਜੀਨਾਮਾ ਕਰ ਲਓ, ਕਦੇ ਕੀ। ਸਾਡਾ ਮੁੰਡਾ ਉੱਥੇ ਹਸਪੀਟਲ ਪਿਆ ਹੈ, ਉਹਦਾ ਹਜੇ ਤੱਕ ਪੋਸਟਮਾਰਟਮ ਨਹੀਂ ਹੋਇਆ। ਉਹਨਾਂ ਲੋਕਾਂ ਨੂੰ ਉਹ ਵਿਆਹ ਖਾ ਰਹੇ ਨੇ ਔਰ ਉਲਟਾ ਸਾਨੂੰ ਪੈਸਿਆਂ ਦੀ ਧੌਂਸ ਦੇ ਰਹੇ ਨੇ। ਅਸੀਂ ਗਰੀਬ ਬੰਦੇ ਆ, ਅਸੀਂ ਵਿਕਣ ਵਾਲੇ ਨਹੀਂ ਗੇ, ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਪੈਸੇ ਨਾਲ ਮਤਲਬ ਨਹੀਂ।
5 ਲੱਖ ਰੁਪਏ ਲੈ ਲਓ ਕਹਿੰਦੇ ਪਰਚਾ।
ਉੱਥੋਂ ਉੱਪਰੋਂ ਬੰਦੇ ਵਿੱਚ ਭੇਜੀ ਜਾਂਦੇ ਨੇ, ਬੰਦਿਆਂ ਨੂੰ ਸਾਰਾ ਪਤਾ ਹੈ ਕੌਣ ਨੇ। ਹਾਲੇ ਕਿ ਇਹਨਾਂ ਦੇ ਵਿੱਚੋਂ ਵੀ ਕੋਈ ਚੰਨ ਬੰਦੇ ਨੇ ਜਿਨ੍ਹਾਂ ਨੂੰ ਨਾਮ ਪਤਾ ਹੈ, ਨਹੀਂ ਦੱਸਦੇ ਪਏ। ਦੇਖੋ, ਅੱਜ ਮੇਰਾ ਭਰਾ ਗਿਆ, ਕੱਲ ਨੂੰ ਕਿਸੇ ਦਾ ਵੀ ਜਾ ਸਕਦਾ, ਕਿਉਂਕਿ ਇਹ ਜਲਾਲਾਬਾਦ ਸ਼ਹਿਰ ਹੈ, ਕੋਈ ਜ਼ਿਆਦਾ ਵੱਡਾ
ਹਾਂ, ਠੀਕ।
ਪੈਸੇ ਦਿੱਤੇ ਜਾ ਰਹੇ?
ਹਾਂਜੀ, ਪੈਸਿਆਂ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਤੁਹਾਨੂੰ ਪੈਸੇ ਦੇ ਦਿੰਦੇ ਆ, ਰਾਜੀਨਾਮਾ ਕਰ ਲਓ।
ਕਿੰਨੇ ਪੈਸੇ?
ਬਹਿ ਕੇ ਦੇ, ਇੰਨਾ ਨਹੀਂ ਮੈਨੂੰ ਪਤਾ ਜੀ, ਬਸ ਕਹਿੰਦੇ ਤੁਸੀਂ ਕਰ। ਮੈਂ ਗੱਲ ਹੀ ਨਹੀਂ ਕੋਈ ਕਰ ਰਿਹਾ ਜੀ, ਮੈਂ ਤਾਂ ਇਨਸਾਫ ਚਾਹਨਾ। ਮੇਰਾ ਭਰਾ ਗਿਆ, ਮੇਰੀ ਬਾਹਾਂ ਗਈਆਂ ਨੇ।
ਸ਼ਾਦੀਸ਼ੁਦਾ ਸੀ?
ਹਾਂਜੀ, ਸ਼ਾਦੀਸ਼ੁਦਾ, ਉਹਦਾ ਛੋਟਾ ਇੱਕ ਬੱਚਾ ਹੈ, ਉਹਦੀ ਉਮਰ ਹੈਗੀ ਹੈ ਜੀ 32 ਕੁ ਸਾਲ।
ਨਾਮ ਕੀ ਸੀ?
ਗਗਨ ਕੁਮਾਰ ਜੀ।
32 ਸਾਲ।
ਹਾਂਜੀ, ਉਹਦਾ ਇੱਕ ਛੋਟਾ ਬੇਟਾ 2.5 ਸਾਲਾਂ ਦਾ। ਹੁਣ ਦੱਸੋ ਮੈਨੂੰ ਇੱਕ ਗੱਲ ਵੀ ਉਹਦਾ ਪਰਿਵਾਰ ਬੈਠਾ, ਮੈਂ ਪੈਸੇ ਨੂੰ ਕੀ ਅੱਗ ਲਾਣੀ ਹੈ? ਪੈਸੇ ਤਾਂ ਮੇਰੇ ਹੱਥ ਦੀ ਮੈਲ ਹੈ।
ਠੀਕ, ਸਹੀ ਗੱਲ।
ਪਰ ਉਹ ਬੰਦਾ ਤਾਂ ਅਵਾਰਾ ਤੁਰ ਰਿਹਾ ਨਾ, ਐਸ਼ ਕਰ ਰਿਹਾ, ਉਹ ਵਿਆਹ ਵੇਖ ਰਿਹਾ, ਪੁਲਿਸ ਕੁਛ ਨਹੀਂ ਕਰ ਰਹੀ। ਜੇ ਪੁਲਿਸ ਦੇ ਨਾਲ ਕੋਈ ਬੰਦੇ ਗਏ ਨੇ, ਉਹਨਾਂ ਨੂੰ ਕਹਿੰਦੇ ਤੁਸੀਂ ਪਰਚਾ ਕਰਾ ਦਿਓ, ਅਸੀਂ ਜ਼ਮਾਨਤਾਂ ਕਰਾ ਲਾਂਗੇ। ਇਹਨਾਂ ਮਤਲਬ ਜਲਾਲਾਬਾਦ ਦਾ ਕਾਨੂੰਨ ਸੁੱਤਾ ਪਿਆ। ਸਾਡਾ ਭਰਾ ਨਹੀਂ ਮਰਿਆ, ਸਾਡਾ ਇੱਕ ਗਲੀ ਦਾ ਕੁੱਤਾ ਮਰਿਆ, ਜਿਹਦੀ ਕੋਈ ਪੈਰਵਾਈ ਨਹੀਂ ਹੋ ਰਹੀ।
ਸਹੀ, ਬਿਲਕੁਲ।
ਸਵੇਰ ਦੀ ਲਾਸ਼ ਉੱਥੇ ਪਈ ਹੈ, ਮੇਰੀ ਮਾਤਾ ਉੱਥੇ ਰੋ ਰੋ ਪਾਗਲ ਹੋਈ ਜਾਂਦੀ ਹੈ, ਮੇਰਾ ਪਰਿਵਾਰ ਮਗਰ ਰੋ ਰੋ ਪਾਗਲ ਹੋਈ ਜਾਂਦਾ। ਕੋਈ ਵੀ, ਇੱਥੋਂ ਤੱਕ ਸਾਡਾ ਗੋਲਡੀ,
ਸਹੀ ਗੱਲ ਹੈ।
ਕਦਰ ਮਾਨ ਨਾਲ ਕਹਿ ਰਿਹਾ ਜੀ, ਮੈਂ ਉਹਨੂੰ ਕੁਝ ਗਲਤ ਨਹੀਂ ਕਹਿ ਰਿਹਾ। ਸਾਡਾ ਗੋਲਡੀ ਜਿਹਨੂੰ ਅਸੀਂ ਬਣਾਉਣ ਲੱਗਿਆ ਸ਼ਾਇਦ ਆਪਦੀਆਂ ਸੱਤ ਦਿਹਾੜੀਆਂ ਵੀ ਗਾਲੀਆਂ ਸੀ, ਸਾਡੇ ਕੋਲ ਨਹੀਂ ਆਇਆ।
ਹੁਣ ਤੁਸੀਂ ਮੰਗ ਕੀ ਕਰਦੇ?
ਮੰਗ ਸਾਨੂੰ ਇਨਸਾਫ ਦਿਵਾਇਆ ਜਾਵੇ। ਨਹੀਂ ਦਵਾ ਸਕਦੇ, ਸਾਨੂੰ ਇੱਕ ਵਾਰੀ ਇੱਕ 20 ਮਿੰਟ ਦੇ ਦੇਣ, ਇਨਸਾਫ ਅਸੀਂ ਲੈ ਲਾਂਗੇ।
ਠੀਕ, ਸਹੀ।
ਸ਼ਰੇਆਮ ਲਵਾਂਗੇ ਵਿੱਚ ਬਾਜ਼ਾਰ ਦੇ। ਸਾਨੂੰ ਪੁਲਿਸ ਕਹਿ ਦੇਵੇ ਵੀ 20 ਮਿੰਟ ਦਿੱਤੇ, ਤੁਹਾਨੂੰ ਕੁਝ ਨਹੀਂ ਕਹਿੰਦੇ।
ਠੀਕ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੌਰਵ ਕੁਮਾਰ ਹੈ ਜੀ।
ਮ੍ਰਿਤਕ ਤੁਹਾਡਾ ਭਰਾ ਸੀ?
ਹਾਂਜੀ, ਮੇਰਾ ਛੋਟਾ ਬ੍ਰਦਰ ਸੀ।
ਠੀਕ।
ਠੀਕ।
ਹਾਂਜੀ।
ਉਹਦੇ ਅੱਗੇ Punjab ਪੁਲਿਸ ਦਾ ਸਟਿੱਕਰ ਲੱਗਿਆ, ਕਿਸ ਬੇਸ ਤੇ ਲੱਗਿਆ ਹੈ? ਉਹ Punjab ਪੁਲਿਸ 'ਚ? ਜੇ ਆਪਣੀ ਕਿਤੇ ਗੱਡੀ ਤੇ ਮਾੜਾ ਕੁਛ ਲੱਗਿਆ ਹੋਵੇ, ਭਾਵੇਂ ਅਸੀਂ ਨਾ ਵੀ ਲਾਈਏ, ਇਹ ਤਾਂ ਕਹਿ ਦਿੰਦੇ ਨੇ ਸਟਿੱਕਰ ਲੱਗਿਆ ਜੀ, ਤੁਸੀਂ ਕੌਣ, Punjab ਪੁਲਿਸ 'ਚ ਲੱਗੇ ਹੋ? Punjab ਪੁਲਿਸ 'ਚ ਲੱਗਿਆ?
ਨਹੀਂ, ਜਿਹੜੀ ਤੁਸੀਂ ਕਹਿੰਦੇ
ਜਿਹੜੀ ਗੱਡੀ ਮਾਰੀ ਹੈ ਜੀ, ਉਹਦੇ ਅੱਗੇ Punjab ਪੁਲਿਸ ਦਾ ਸਟਿੱਕਰ ਲੱਗਿਆ। ਮੇਰੇ ਕੋਲ ਫੋਟੋਆਂ ਹੈਗੀਆਂ, ਮੈਂ ਫੋਟੋਆਂ ਦੇ ਦੇਣਾ। ਗੱਡੀ ਹੁਣ ਪਤਾ ਕੀ ਕੀਤਾ ਜੀ, ਮਗਰਲੇ ਪਾਸੇ ਥਾਣੇ ਦੇ ਅੱਗੇ ਲੱਗਣੀ ਚਾਹੀਦੀ ਹੈ ਗੱਡੀ। ਐਕਸੀਡੈਂਟ ਹੋਇਆ ਈ, ਉਹ ਗੱਡੀ ਨੇ ਮਾਰਿਆ, ਗੱਡੀ ਲੁਕੋ ਕੇ ਮਗਰ ਲਾਈ ਪਈ ਹੈ, ਕਿ ਕਿਸ ਬੇਸ ਤੇ ਲਾਈ ਬਈ? ਗੱਡੀ ਨਾ ਸਾਹਮਣੇ ਲਿਆਈ। ਇਹ ਤਾਂ ਤਨੇਜਾ ਸਾਹਿਬ ਸਾਰੇ ਰਲੇ ਮਿਲੇ ਨੇ, ਤੁਸੀਂ ਵੱਡੇ ਜੇ, ਤੁਹਾਨੂੰ ਸਾਰਾ ਪਤਾ ਹੈ। ਜਦੋਂ ਗੋਲਡੀ ਕੰਬੋਜ ਨੇ ਫੋਨ ਕਰਤਾ, ਹੱਥ ਨਹੀਂ ਲੱਗਣਾ ਚਾਹੀਦਾ ਬੰਦਿਆਂ ਨੂੰ। ਕੋਈ ਗੱਲ ਨਹੀਂ, 20 ਮਿੰਟ ਦਾ ਟਾਈਮ ਦੇ ਗਏ ਨੇ, ਠੀਕ ਹੈ, 21 ਮਿੰਟ ਸਾਡਾ ਹੈ। ਫਿਰ ਅਸੀਂ ਆਪੇ ਬੰਦੇ ਚੱਕ ਕੇ ਅੱਗੇ ਲੈ ਆਵਾਂਗੇ। ਫਿਰ ਆਵੇ ਕਿਹੜੀ ਪੁਲਿਸਾਂ ਦੀ। ਸਾਡਾ ਭਰਾ ਮਰਿਆ, ਇਹਨਾਂ ਦਾ ਤਾਂ ਤਨੇਜਾ ਸਾਹਿਬ ਕੁੱਤਾ ਮਰ ਜਾਵੇ, ਇਹਨਾਂ ਨੇ ਤਾਂ ਫੋਨ ਤੇ ਕਰ ਲੈਣਾ, ਕਿਹੜਾ ਬੰਦਾ ਹੀ ਕੁੱਤਾ ਗੱਡੀ ਥੱਲੇ ਦੇ ਗਿਆ।
ਇਹ ਤਾਂ ਸਾਡਾ ਬੰਦਾ ਮਰਿਆ 6 ਵਜੇ ਦਾ ਤੇ ਤਨੇਜਾ ਸਾਹਿਬ 6 ਵਜੇ ਦਾ ਮਰਿਆ। ਕੋਈ ਤਾਂ ਬੰਦੇ ਦਾ ਰਹਿਮ ਕਰਨਾ ਚਾਹੀਦਾ, ਗਰੀਬ ਬੰਦੇ ਦੇ ਨਾਲ ਤੁਰਨਾ ਚਾਹੀਦਾ। ਜੇ ਆਪਣੇ ਨਾਲ Punjab ਪੁਲਿਸ ਨਾ ਤੁਰੀ, ਆਪਣੇ ਨਾਲ ਆਮ ਜਨਤਾ ਹੈਗੀ ਏ, ਫਿਰ ਅਸੀਂ ਵਿਖਾਵਾਂਗੇ ਕੀ ਹੁੰਦੀ ਕਾਰਵਾਈ। ਅਸੀਂ 5 ਮਿੰਟਾਂ ਹੀ ਕਾਰਵਾਈ ਕਰਾ ਲਾਂਗੇ। ਸਾਰੇ ਭਰਾ ਬੈਠੇ ਨੇ ਮੇਰੇ, ਠੀਕ ਹੈ, ਮੇਰੇ ਵੱਡੇ ਆਏ ਬੈਠੇ, ਮੇਰੀਆਂ ਮਾਵਾਂ ਭੈਣਾਂ ਇੱਥੇ ਬੈਠੀਆਂ ਨੇ। ਜੇ ਅਸੀਂ ਰੋਡਾਂ ਤੇ ਲਿਆਣੇ ਆ, ਅਸੀਂ ਇਹਨਾਂ ਨੂੰ ਵੋਟਾਂ ਨਾ ਦਿੰਦੇ? ਧੱਕੇ ਖਾਂਦੇ ਫਿਰਦੇ ਗੋਲਡੀ ਵੀ ਤੇ ਸਾਰੇ। ਅਸੀਂ ਵੋਟਾਂ ਦਿੱਤੀਆਂ ਆਪਦੇ ਤਾਂ ਫਲੈਕਸ ਵੇਖੋ ਜੀ ਕਿੱਡੇ ਕਿੱਡੇ ਲਾਏ ਪਏ ਨੇ। ਕੋਈ ਗੱਲ ਨਹੀਂ ਤਨੇਜਾ ਸਾਹਿਬ, ਜੇ ਕਾਰਵਾਈ ਕਰਦੇ ਨਾ ਠੀਕ ਹੈ, ਨਹੀਂ ਉਸ ਤੋਂ ਬਾਅਦ 21 ਮਿੰਟ ਸਾਡਾ, ਅਸੀਂ ਦੱਸਾਂਗੇ ਕਾਰਵਾਈ ਕਿਵੇਂ ਕਰੀਦੀ ਹੁੰਦੀ, ਬੰਦੇ ਕਿਵੇਂ ਚੁਕਾਈ ਜਾਂਦੇ।
ਸਾਨੂੰ ਲਿਖ ਕੇ ਦੇ ਦਿਓਗੇ, ਅਸੀਂ ਕੋਈ ਨਹੀਂ ਕਰਦਾ।
ਹਾਂ, ਲਿਖ ਕੇ ਦੇ ਦੇਣੇ ਤੇ ਸੱਜਣ ਆ ਕੇ ਕਹਿ ਦੇ ਅਸੀਂ ਕਾਰਵਾਈ ਨਹੀਂ ਕਰਨੀ, ਤੁਸੀਂ ਕਰ ਲਓ ਜਿਹੜਾ ਕੁਝ ਹੁੰਦਾ, ਅਸੀਂ ਵਿਖਾਵਾਂਗੇ ਕਿਵੇਂ ਕਾਰਵਾਈ ਹੁੰਦੀ। ਫਿਰ ਵਿੱਚੇ ਸਾਰੇ Punjab ਪੁਲਿਸ ਵੀ ਤਜੀਵੇਗੀ, ਕਿਉਂਕਿ ਸਟicker ਜਾਲੀ ਲੱਗਿਆ, ਕਿਸ ਬੇਸ ਤੇ ਲੱਗਿਆ ਜੀ? ਤਨੇਜਾ ਸਾਹਿਬ, ਆਪਾਂ ਇੰਨੇ ਕੁ ਤਾਂ ਹੈਗੇ ਆ, ਤੁਸੀਂ ਵੀ ਪੱਤਰਕਾਰੀ ਕਰਦੇ, ਤੁਸੀਂ ਤਾਂ ਨਹੀਂ ਲਿਖਾਇਆ ਗੱਡੀ ਦੇ ਅੱਗੇ, ਠੀਕ ਹੈ ਜੀ? ਇਹਨਾਂ ਨੇ ਕਿਉਂ ਲਿਖਾਇਆ? ਇਹ ਰਲੇ ਮਿਲੇ ਨੇ। ਮਿੰਟ ਜੇ ਸਵੇਰੇ ਤੜਕੇ ਹੀ ਗੋਲਡੀ ਦਾ ਫੋਨ ਗਿਆ, ਚਲਾ ਮੁੰਡੇ ਨੂੰ ਹੱਥ ਨਹੀਂ ਲੱਗਣਾ ਚਾਹੀਦਾ, ਮੁੰਡੇ ਦੇ ਘਰੇ ਮੈਰਿਜ ਏ।
ਆ ਕੀ ਕੀਤੀ ਜਾਂਦੇ ਯਾਰ ਸਾਰਿਆਂ ਨੂੰ?
ਕਰਦੇ ਮੁੰਡੇ ਦੀ ਮੈਰਿਜ ਏ, ਮੁੰਡੇ ਨੂੰ ਹੱਥ ਨਹੀਂ ਲੱਗਣਾ ਚਾਹੀਦਾ। ਕਿਉਂ ਇੱਧਰ ਕੁੱਤਾ ਮਰਿਆ ਤਨੇਜਾ ਸਾਹਿਬ?
ਜਿਹਨੇ ਐਕਸੀਡੈਂਟ ਕੀਤਾ ਉਹਦੀ ਮੈਰਿਜ ਹੈ?
ਹਾਂਜੀ, ਉਹਦੀ ਮੈਰਿਜ ਹੈ ਜੀ। ਉਹ ਮੈਰਿਜਾਂ ਦੇ ਵਿਆਹ ਲੰਬਾਦੇ ਫਿਰਦੇ ਨੇ। ਗੋਲਡੀ ਕੰਬੋਜ ਉੱਥੇ ਵਿਆਹ ਤੇ ਹੈਗਾ ਜੀ, ਉਹਨੇ ਸਨੈਪਚੈਟ ਤੇ ਸਟ੍ਰੀਕ ਪਾਈ ਜਾਂਦਾ ਜੀ। ਕਮਾਲ ਦੀਆਂ ਗੱਲਾਂ ਕਰਦਾ। ਉਹਨਾਂ ਨੂੰ ਕਹੇ ਯਾਰ ਸਹੀ ਲੋਲੀਪੌਪ ਦਿਓ, ਕੀ ਜਵਾਕਾਂ ਵਾਲੇ ਕੰਮ ਕਰਦੇ ਪਏ। ਅਸੀਂ ਆਈਓ ਗੋਲਡੀ ਕੰਬੋਜ ਨਾਲ ਆਈਓ ਚੌਂਕ 'ਚ ਬੈਠੇ ਆ। ਸਾਰਿਆਂ ਨੂੰ ਯਾਦ ਹੋਣਾ ਹੈ, ਜਦੋਂ ਗੋਲਡੀ ਕੰਬੋਜ ਨਾਲ ਆਪਾਂ ਇੱਥੇ ਬੈਠੇ ਸੀ। ਅੱਜ ਗੋਲਡੀ ਕੋਠੀ ਸ਼ਹਿਰੋਂ ਬਾਹਰ ਪਾ ਗਿਆ।
ਕਿਉਂਕਿ 6 ਵਜੇ ਦੀ ਗੱਲ ਹੈ ਜੀ, 6 ਵਜੇ ਦੀ ਗੱਲ ਹੈ ਵੀ ਅਸੀਂ ਇਹਨਾਂ ਕੋਲੇ ਦੋ ਵਾਰੀ ਉੱਥੇ ਵੀ ਹੋ ਆਏ ਹਾਂ ਥਾਣੇ ਵੀ, ਕਿਉਂਕਿ ਇਹਨਾਂ ਦਾ ਹੱਕ ਬਣਦਾ ਸੀਗਾ ਵੀ ਇਹਨਾਂ ਨੇ ਬਿਆਨ ਲੈਣੇ ਸੀ, ਉੱਥੇ ਆ ਕੇ ਲੈਂਦੇ। ਸਾਨੂੰ ਸੋ ਥਾਣੇ ਬੁਲਾਇਆ ਇਹਨਾਂ ਨੇ ਬਕਾਇਦਾ ਵੀ ਆ ਕੇ ਬਿਆਨ ਦਿਓ। ਬਿਆਨ ਦਿੱਤੇ ਆ ਗਏ। ਫਿਰ ਵਿਚਾਲੋ ਕੋਈ ਕਰੇੜਿਆ ਹੋਈ ਪੈ ਗਈ ਇਹਨਾਂ ਦੀ ਕੋਈ, ਬਈ ਇਹਨਾਂ ਦੀ ਸਿਫਾਰਸ਼ ਚੜ੍ਹ ਗਈ ਤੇ ਸਾਡੀ ਸੁਣਾਈ ਨਹੀਂ ਹੋਈਗੀ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਵੀਡੀਓ ਖਿਲਾ ਦਿਓ, ਇਹਨਾਂ ਨੇ ਵੀਡੀਓ ਵੀ ਨਹੀਂ ਖਿਲਾ ਕੇ ਦਿੱਤੀਆਂ। ਫਿਰ ਜੇ ਵੀਡੀਓ ਖਿਲਾਈਆਂ ਅਸੀਂ ਉੱਥੇ ਜਾ ਕੇ ਮਿੱਡੇ ਦੇ, ਇਹਨਾਂ ਨੂੰ ਬੰਦੇ ਵੀ ਦੱਸਤੇ ਆ ਵੀ ਬੰਦੇ ਘਰ ਵੀ ਵਿਖਾਤਾ, ਇਹਨਾਂ ਨੂੰ ਸਾਰਾ ਕੁਝ ਕਰਾਤਾ, ਇਹਨਾਂ ਨੇ ਬੰਦੇ ਨਹੀਂ ਚੱਕੇ ਜੀ ਉੱਥੋਂ।
ਤੁਹਾਡੇ ਕਹਿਣ ਦੇ ਬਾਵਜੂਦ?
ਬੰਦੇ ਮੈਂ ਨਾਲ ਖੁਦ ਗਿਆ ਜੀ, ਮੈਂ ਜਾ ਕੇ ਇਹਨਾਂ ਦਾ ਘਰ ਵਿਖਾਇਆ, ਪਰਿਵਾਰ ਵਿਖਾਇਆ। ਉਹ ਮੁੰਡੇ ਖੜੇ ਆ ਜਿਹੜੇ ਮੁੰਡੇ ਨਾਲ ਹੈਗੇ ਸੀਗੇ, ਉੱਥੇ ਮਿੱਡੇ ਦੇ ਹਸਪੀਟਲ ਚੱਕ ਕੇ ਲਗਾਏ ਆ ਮਰੀਜ਼ ਨੂੰ। ਉੱਥੇ ਜਾਂਦੇ ਜੀ ਡੈੱਡ ਬੋਡੀ ਹੋ ਗਈ, ਬਿਲਕੁਲ ਡੈੱਡ ਹੋ ਗਈ ਤੇ ਉੱਥੋਂ ਇਹ ਭੱਜੇ ਆ ਮੁੰਡੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਹੈਗਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਅਸੀਂ 11 ਵਜੇ ਦਾ ਲਾਇਆ ਜੀ।
ਕਦੋਂ ਦਾ ਧਰਨਾ ਲਾਇਆ ਇੱਥੇ? ਹੁਣ 3
ਅੱਜ 5 ਘੰਟੇ ਹੋ ਗਏ, 4 ਘੰਟੇ ਹੋ ਗਏ ਜੀ। ਕੋਈ ਸੁਣਾਈ ਨਹੀਂ ਹੋਈਗੀ। ਸੱਜਣ ਜੀ ਆਏ ਆ, ਉਹ ਲੋਲੀ ਟੁੱਪੋ ਦਿੰਦੇ ਸੀ, ਅਸੀਂ ਨਹੀਂ ਲਿਆ ਗਾ ਜੀ। ਤੇ ਹਰੀਸ਼ ਸੇਤੀਆ ਸਾਨੂੰ ਦਾਬੇ ਮਾਰਦਾ ਪਿਆ, ਜਿਹੜਾ ਕੁਝ ਕਰਨਾ ਤੁਸੀਂ ਕਰ ਲਓ, ਜੇ ਸਾਡੇ 'ਚ ਦਮ ਹੋਇਆ ਫਿਰ ਅਸੀਂ ਕਰ ਲਾਂਗੇ ਜੀ।
ਹੁਣ ਤੁਸੀਂ ਮੰਗ
ਅਸੀਂ ਸਿਰਫ ਉਹਨਾਂ ਨੂੰ 20 ਮਿੰਟ ਦਾ ਟਾਈਮ ਦਿੱਤਾ, 20 ਮਿੰਟ, 21 ਮਿੰਟ ਸਾਡਾ ਹੈ ਜੀ। ਫਿਰ ਇਹ ਪੁਲਿਸ ਜਿਹੜੀ ਪ੍ਰਸ਼ਾਸਨ ਹੈਗੀ ਆ, ਇਹ ਜ਼ਿੰਮੇਵਾਰ ਹੋਊਗੀ।
ਹੁਣ ਤੁਸੀਂ ਮੰਗ ਕੀ ਕਰਦੇ?
ਮੰਗ ਅਸੀਂ ਇਨਸਾਫ ਦੀ ਮੰਗ ਕਰਦੇ ਆ ਵੀ ਬੰਦਿਆਂ ਨੂੰ ਚੱਕੋ ਤੇ ਸਾਡਾ ਇਨਸਾਫ ਹੋਵੇਗਾ।
ਕੀ ਨਾਂ ਹੈ ਤੁਹਾਡਾ?
ਦਰਸ਼ਨ ਲਾਲ ਜੀ।
ਠੀਕ।